ਆਪਾਂ ਮੈਗੀ ਤੇ ਮੈਗੀ ਵਾਸਤੇ ਆਪਾਂ ਗੰਢਾ ਚੀਰ ਲਿਆ ਇੱਕ, ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ ਬਣਾਉਣੇ ਆ, ਦੇਖਦੇ ਹਾਂ ਵੀ 2 ਮਿੰਟਾਂ 'ਚ ਬਣਦੀ ਆ ਕਿ ਨਹੀਂ ਬਣਦੀ। ਦੋਸਤੋ, ਹੁਣ ਆਪਾਂ ਜਗਾਉਂਦੇ ਹਾਂ ਗੈਸ। ਗੈਸ ਔਨ ਕਰ ਲਿਆ ਮੈਂ ਤੇ ਰੱਖਤਾ ਇਹਦੇ 'ਤੇ ਫਰਾਈ ਪੈਨ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ, ਘਰ ਦੀ ਸਰ੍ਹੋਂ ਦਾ ਤੇਲ ਘਰ ਦਾ। ਦੋਸਤੋ, ਹੁਣ ਆਪਾਂ ਪਾਉਣ ਲੱਗੇ ਥੋੜ੍ਹਾ ਜਿਹਾ ਤੇਲ ਇਹਦੇ 'ਚ, ਇੱਕ ਚਮਚਾ ਪਾਵਾਂਗੇ ਤਕਰੀਬਨ। ਤੇ ਸਰ੍ਹੋਂ ਦਾ, ਘਰ ਦੀ ਸਰ੍ਹੋਂ ਦਾ ਤੇਲ ਹੈ ਇਹ। ਉਸ ਤੋਂ ਬਾਅਦ ਇਹਨੂੰ ਆਪਾਂ ਹੁਣ ਪੂਰਾ ਗਰਮ ਹੋਣ ਦੇਵਾਂਗੇ, ਚਿੱਟਾ ਹੋ ਜਾਊ ਜਦੋਂ ਤੇਲ, ਉਦੋਂ ਉਸ ਤੋਂ ਬਾਅਦ ਆਪਾਂ ਦੂਸਰਾ ਸ਼ੁਰੂ ਕਰਾਂਗੇ ਕੰਮ। ਦੋਸਤੋ, ਤੇਲ ਲਗਭਗ ਧੂੰਆਂ ਛੱਡਣ ਲੱਗ ਗਿਆ, ਗਰਮ ਹੋ ਗਿਆ। ਹੁਣ ਇਹਦੇ 'ਚ ਆਪਾਂ ਪਾਉਂਦੇ ਥੋੜ੍ਹਾ ਜਿਹਾ ਜੀਰਾ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹਦੇ 'ਚ ਪਾ ਦਿਆਂਗੇ ਆਪਾਂ ਪਿਆਜ਼। ਗੈਸ ਥੋੜ੍ਹੀ ਜਿਹੀ ਘੱਟ ਕਰ ਲਈ ਆ।
ਲੋ ਫਲੇਮ ਤੇ।
ਹੁਣ ਆਦਤ ਨਹੀਂ ਕਰਨੀ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਦੋਸਤੋ, ਹੁਣ ਆਪਾਂ ਖੋਲ੍ਹਣ ਲੱਗੇ ਮੈਗੀ। ਖੋਲ੍ਹ ਕੇ ਇਹਦੇ ਚੋਂ ਕੱਢਾਂਗੇ ਮਸਾਲਾ। ਹੁਣ ਦੋਸਤੋ ਪਾਵਾਂਗੇ ਆਪਾਂ ਇਹਦੇ 'ਚ ਮਸਾਲਾ ਜਿਹੜਾ ਮੈਗੀ ਦੇ ਵਿੱਚੋਂ ਨਿਕਲਦਾ ਹੁੰਦਾ, ਉਹ ਪਾਤਾ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਤਾਂ ਕਿ ਜਲੇ ਨਾ ਇਹ।
ਹੁਣ ਪਾਣੀ ਕੌਲੀ 'ਚ ਪਾ ਦੇ।
ਥੋੜ੍ਹਾ ਜਿਹਾ ਨਾ ਹੋਵੇ। ਥੋੜ੍ਹਾ ਜਿਹਾ ਨਾ ਸੇਕ ਲਵਾਵਾਂਗੇ। ਥੋੜ੍ਹਾ ਪਾਣੀ ਹੋਰ ਪਾਤਾ ਇਹਦੇ 'ਚ। ਹੁਣ ਇਹਦੇ 'ਚ ਪਾਉਣੇ ਮੈਗੀ। ਤੇ ਹੁਣ ਇਹਨੂੰ ਢੱਕ ਕੇ ਪਕਾਵਾਂਗੇ। ਦੋਸਤੋ, ਦੇਖਦੇ ਹਾਂ ਕੀ ਇਹਦਾ ਹਾਲ ਚਾਲ ਹੈ। ਤੇ ਤਕਰੀਬਨ ਤਕਰੀਬਨ ਬਣਨ ਵਾਲੀ ਹੋਈ ਹੈ। ਹੁਣ 2 ਮਿੰਟ ਤੋਂ ਤਾਂ ਜ਼ਿਆਦਾ ਹੋ ਗਿਆ ਤੇ ਪਰ ਫਿਰ ਵੀ ਨਾਂ ਦੇ ਹੀ 2 ਮਿੰਟ ਹੁੰਦੇ ਆ, ਟਾਈਮ ਤਾਂ ਇਹ 'ਤੇ 5-6 ਮਿੰਟ ਲੱਗ ਜਾਂਦੇ ਆ। ਇੱਕ ਵਾਰ ਹੋਰ ਢੱਕਤਾ ਆਪਾਂ ਇਹਨਾਂ ਨੂੰ, ਦੇਖਦੇ ਹਾਂ ਹੁਣ ਥੋੜ੍ਹੇ ਚਿਰ ਬਾਅਦ ਚੈੱਕ ਕਰਦੇ ਹਾਂ। ਦੋਸਤੋ, ਚੈੱਕ ਕਰਦੇ ਹਾਂ ਹੁਣ ਆਪਾਂ ਵੀ ਕਿੰਨੀ ਕੁ ਕਸਰ ਹੈ ਇਹ 'ਚ। ਇਹ ਤਕਰੀਬਨ ਬਣ ਗਈਆਂ ਤੇ ਹੁਣ ਕਰਦੇ ਹਾਂ ਇਹਨੂੰ ਆਪਾਂ ਬੰਦ ਤੇ ਦੇਖਦੇ ਹਾਂ ਕਿਹੋ ਜਿਹੀਆਂ ਬਣੀਆਂ ਇਹ। ਓਕੇ ਦੋਸਤੋ।